ਉਹ ਵੀ ਮਿੱਤਰੋ,
ਪ੍ਰਮੋਸ਼ਨ ਕਰਨਾ ਤੁਹਾਡੀ।
ਆਲੀਸ਼ਾਨ ਰੈਸਟੋਰੈਂਟ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਰੋਡ ਦੇ ਉੱਤੇ ਖੁੱਲਿਆ ਇੱਕ ਆਲੀਸ਼ਾਨ ਰੈਸਟੋਰੈਂਟ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੈ।
ਤੁਹਾਡੀ ਪ੍ਰਮੋਸ਼ਨ ਕਰਨੀ ਕਿ ਜਿੱਥੇ ਵੀ ਝੋਨਾ ਝੋਨਾ ਵੱਢਣਾ ਹੋਵੇ, ਲੈਣਾ ਹੋਵੇ, ਸੰਪਰਕ ਕਰੋ।
ਬਾਕੀ ਗੱਲਬਾਤ ਆ, ਇੱਥੇ ਖੜਕਾਟ ਜ਼ਿਆਦਾ ਪੈ ਰਿਹਾ ਤੇ ਆਪਾਂ ਚੱਲਦੇ ਹਾਂ ਅੰਦਰ, ਪੁੱਛਦੇ ਹਾਂ ਬਾਈਆਂ ਨੂੰ ਕੀ ਗੱਲਬਾਤ ਆ।
ਠੀਕ ਹੈ ਜੀ।
ਆਓ ਸੁਖ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਸਰ ਜੀ, ਤੁਸੀਂ ਦੱਸੋ ਜੀ।
ਠੀਕ ਹੈ, ਵਧੀਆ।
ਠੀਕ ਹੈ ਜੀ।
ਆਪਣਾ ਇਹ ਜਿਹੜਾ ਆਲੀਸ਼ਾਨ ਰੈਸਟੋਰੈਂਟ ਹੈ, ਇਹਦੇ ਵਿੱਚ ਬਾਈ ਜੀ ਕੀ ਸੁੱਖ ਸਹੂਲਤਾਂ ਹੈ, ਕੀ ਸਿਸਟਮ ਹੈ?
ਹਾਂਜੀ ਸਰ। ਸਰ, ਸਾਡੇ ਕੋਲ ਇੱਕ ਤਾਂ ਰੈਸਟੋਰੈਂਟ ਹੈਗਾ ਜੀ ਫੈਮਿਲੀ ਨਾਲੇ, ਔਰ ਆਪਣੇ ਕੋਲੇ ਰੂਮਸ ਦੀ ਫੈਸਿਲਿਟੀ ਸਾਰੀ ਮਿਲੂਗੀ ਜੀ।
ਜੀ। ਜੀ।
ਠੀਕ ਹੈ ਜੀ। ਜਿੱਥੇ ਤੁਸੀਂ ਲੋਕੇਸ਼ਨ, ਮੈਂ ਤਾਂ ਲੋਕੇਸ਼ਨ ਦੀ ਗੱਲ ਕਰਦਾ ਤੁਹਾਡੇ ਨਾਲ ਅੱਗੇ, ਤਾਂ ਆਪਾਂ ਜਦੋਂ ਮੁਕਤਸਰ ਤੋਂ ਆਉਂਦੇ ਹਾਂ ਤਾਂ ਮੁਕਤਸਰ ਤੋਂ 12 ਕਿਲੋਮੀਟਰ ਦੇ ਏਰੀਏ 'ਚ ਪੈ ਜਾਂਦਾ ਹੈ, ਦੋਦਾ ਪਿੰਡ ਆ।
ਹਾਂਜੀ। ਮੁਕਤਸਰ ਤੋਂ 12, ਹਾਂ, 12 ਕਿਲੋਮੀਟਰ ਦੀ ਰੋਡ ਦੇ ਉੱਤੇ ਹੀ ਹੈ ਦੋਦਾ ਪਿੰਡ।
ਰੋਡ ਦੇ, ਹਾਂਜੀ।
ਦੋਦਾ ਪਿੰਡ ਪੂਰਾ ਵੱਡਾ ਪਿੰਡ ਹੈ।
ਹਾਂਜੀ ਸਰ।
ਬਠਿੰਡਾ ਰੋਡ ਤੇ ਤੇ ਮੁਕਤਸਰ ਰੋਡ ਤੇ ਪੈਂਦਾ ਹੈ।
ਹਾਂਜੀ ਸਰ, ਬਿਲਕੁਲ ਸਹੀ ਗੱਲ।
ਜੀ ਬਾਈ। ਇਹਦੇ ਵਿੱਚ ਸਾਰਾ ਕੁਛ ਹੈ, ਪੰਜਾਬੀ ਦੇ ਵਿੱਚ ਆ ਜਾਈਏ ਵੀ ਖਾਣਾ ਬਾਣਾ ਸਭ ਕੁਝ ਮਿਲਦਾ ਇੱਥੇ।
ਸਾਰਾ ਕੁਝ ਮਿਲਦਾ ਜੀ। ਫੈਮਿਲੀ ਰੈਸਟੋਰੈਂਟ ਹੈ ਜੀ, ਫੈਮਿਲੀ ਵਾਸਤੇ ਵਧੀਆ ਬਣਿਆ ਹੋਇਆ ਹੈ।
ਠੀਕ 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 ਹੈ, ਠੀਕ ਹੈ,
ਸਾਡਾ ਹਾਲ ਹੈ ਜੀ, ਦੇਖ ਲਓ, ਸੀਟਿੰਗ ਵਧੀਆ ਹੈ ਸਾਡੀ, ਪੂਰੀ ਪ੍ਰੋਪਰ ਹੈ। ਉੱਤੇ ਸਾਡੇ ਰੂਮਸ ਬਣੇ ਹੋਏ ਨੇ, ਖਾਣਾ A1 ਹੈ, ਵੈਜ ਲੈ ਸਕਦੇ ਹੋ ਤੁਸੀਂ, ਨੌਨ ਵੈਜ ਵੀ ਲੈ ਸਕਦੇ ਹੋ, ਜੋ ਤੁਹਾਨੂੰ ਚੋਇਸ ਹੈ।
ਠੀਕ ਹੈ। ਅੱਛਾ, ਇੱਥੇ ਮੇਨ ਜੇ ਕੋਈ ਵੇਖਾ ਵਿਖਾਈ ਚੱਲਦੀ ਹੈ, ਕੋਈ ਪਾਰਟੀ ਵਗੈਰਾ ਅਟੈਂਡ ਹੁੰਦੀ ਹੈ ਇੱਥੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਹੁੰਦੀ ਹੈ ਜੀ।
ਠੀਕ ਹੈ।
ਵਿਆਹ ਤੱਕ ਕਰ ਦਿੰਦੇ ਅਸੀਂ, ਛੋਟੇ ਵਿਆਹ ਵੀ ਕਰ ਦਿੰਦੇ ਹਾਂ ਜੀ।
ਵਿਆਹ ਤੱਕ ਹੁੰਦੇ ਆ। ਠੀਕ ਹੈ। ਵਿਆਹ ਵਾਲਾ ਜਿਹੜਾ ਸਿਸਟਮ ਆ, ਉਹ ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਹੋ ਸਕਦਾ ਇੱਥੇ?
ਘੱਟ ਤੋਂ ਘੱਟ ਜੀ 70 ਤੋਂ 80 ਮੈਂਬਰ ਦਾ ਕਰ ਦਿੰਦੇ ਹਾਂ ਜੀ।
70 ਤੋਂ 80 ਮੈਂਬਰ।
80 ਮੈਂਬਰ ਦਾ।
ਠੀਕ ਹੈ ਬਾਈ ਜੀ। ਜੇ ਮੰਨ ਕੇ ਚੱਲੋ ਕੋਈ ਪਰਦੇਸੀ ਬੰਦਾ ਕੋਈ ਰਾਤ ਬਰਾਤੇ ਉਹਨੂੰ ਰਾਤ ਪੈਂਦੀ ਹੈ ਕਿਸੇ, ਜਾਂ ਮੁਕਤਸਰ ਨਹੀਂ ਰਹਿ ਸਕਦਾ, ਜਾਂ ਉਹਨੂੰ ਕਿਤੇ ਬਠਿੰਡਿਓਂ ਆ ਰਿਹਾ ਜਾਂ ਦੂਰੋਂ ਆ ਰਿਹਾ, ਤੇ ਰਾਤ ਨੂੰ ਇੱਥੇ ਸੁਵਿਧਾ ਹੈਗੀ ਆਪਣੇ ਕੋਲੇ?
ਬਿਲਕੁਲ ਜੀ, ਬਿਲਕੁਲ ਹੈਗੀ ਜੀ।
ਠੀਕ ਹੈ,
20 ਓਵਰ, ਮਤਲਬ 24 ਘੰਟੇ ਦੀ ਸੁਵਿਧਾ ਸਾਡੇ ਕੋਲ ਇੱਥੇ ਹੈ, ਫੈਸਿਲਿਟੀ ਪੂਰੀ।
ਠੀਕ ਹੈ ਬਾਈ ਜੀ।
24 ਘੰਟੇ ਤੁਸੀਂ ਆ ਸਕਦੇ ਹੋ, ਜਦੋਂ ਰਾਤ ਨੂੰ, ਦਿਨੇ, ਜਦੋਂ ਵੀ ਆਓ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ,
ਸਾਡਾ ਗੂਗਲ ਤੇ ਵੀ ਹੈ ਰੈਸਟੋਰੈਂਟ ਆਲੀਸ਼ਾਨ ਦੇ ਨਾਮ ਤੋਂ।
ਠੀਕ ਹੈ ਜੀ। ਬਕਾਇਦਾ ਬਾਈ ਜੀ ਹੋਰਾਂ ਦਾ ਨੰਬਰ ਵੀ ਦੇਵਾਂਗੇ, ਕੰਟੈਕਟ ਨੰਬਰ ਤੇ ਐਡਰੈਸ ਵੀ ਤੁਹਾਨੂੰ ਪੂਰਾ ਪ੍ਰੋਪਰ ਸਮਝਾਵਾਂਗੇ ਕਿੱਥੇ ਹੈ ਕਿੱਥੇ। ਬਾਕੀ ਸੁਖ ਭਾਜੀ ਅੱਗੇ ਥੋੜਾ ਜਿਹਾ, ਹਾਂ, ਅੱਗੇ ਮਾੜਾ ਜਿਹਾ ਵਿਖਾ ਦਿਓ ਬਾਈ ਜੀ ਹੋਰਾਂ ਨੂੰ।
ਤੁਸੀਂ ਇੱਕ ਵਾਰੀ ਸਾਡਾ ਰੈਸਟੋਰੈਂਟ ਦਿਖਾ ਦਿਓ ਸਰ।
ਆਹ ਤਾਂ ਕੁਰਸੀਆਂ ਵਾਲੀ ਪਤੰਦਰੋਂ ਡੰਜ ਕੱਢੀ ਪਈ ਆ ਯਾਰ,
ਆਹ ਸਾਡਾ ਰੈਸਟੋਰੈਂਟ ਹੈ ਜੀ। thank you ਜੀ, thank you.
ਕਿਆ ਬਾਤਾਂ।
ਆਹ ਸਾਡਾ ਰੈਸਟੋਰੈਂਟ ਹੈ ਜੀ, ਇਹ ਫੈਮਿਲੀ ਵਾਸਤੇ ਵਧੀਆ ਅਸੀਂ ਕੈਬਿਨ ਟਾਈਪ ਦੇ ਬਣਾ ਰੱਖੇ ਆ।
ਠੀਕ ਹੈ। ਅੱਛਾ, ਓਕੇ ਓਕੇ,
ਫੈਮਿਲੀ ਆ ਕੇ ਸਾਡੇ ਕੋਲੇ ਵਿਜ਼ਿਟ ਕਰ ਸਕਦੀ ਹੈ ਜੀ। ਹਾਂਜੀ, ਸਾਡੀ ਸਿਹਤ ਸਫਾਈ ਵਧੀਆ ਜੀ, ਸਾਡੀ ਸਫਾਈ ਦੇ ਮਾਮਲੇ 'ਚ ਸਾਡਾ A1 ਮਿਲੂਗਾ ਜੀ ਤੁਹਾਨੂੰ, ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ।
ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਇੱਧਰ ਸਾਡਾ ਕਿਚਨ ਹੈ, ਨਾਲ ਵਾਸ਼ਰੂਮ ਹੈ, ਵਾਸ਼ਰੂਮ ਵੀ ਵਧੀਆ ਜੀ, A1 ਹੈ।
ਠੀਕ ਹੈ, ਠੀਕ ਹੈ ਜੀ,
ਜਦੋਂ ਬਠਿੰਡੇ ਤੋਂ ਬੰਦਾ ਆਉਂਦਾ ਤਾਂ ਰੁਕ ਸਕਦਾ ਸਾਡੇ ਕੋਲੇ, ਦੋਦਾ ਪਿੰਡ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਗੱਲ ਹੋਰ ਹੁੰਦੀ ਹੈ ਬਾਈ ਜੀ, ਤੁਹਾਨੂੰ ਪੁੱਛ ਲਈਏ, ਕਈ ਵਾਰ ਕਿਸੇ ਨੇ ਚਾਹ ਪਾਣੀ ਵੀ ਨਹੀਂ ਪੀਣਾ ਹੁੰਦਾਗਾ, ਬੁੜੀਆਂ ਕੁੜੀਆਂ ਨਾਲ ਹੁੰਦੀਆਂ, ਰਸਤੇ 'ਚ ਨਹੀਂ ਰੁਕ ਸਕਦੇ, ਬਾਥਰੂਮ ਵਗੈਰਾ ਵੈਸੇ ਕਰਨ ਨੂੰ ਕੋਈ ਰੋਕ ਟੋਕ ਨਹੀਂ ਨਾ?
ਕੋਈ ਰੋਕ ਟੋਕ ਨਹੀਂ ਜੀ।
ਠੀਕ ਹੈ, ਕਈ ਵਾਰ ਇਹ ਹੁੰਦਾ ਕਿਉਂਕਿ ਅੱਜ ਕੱਲ ਤਾਂ ਵੈਸੇ ਇਹ ਵੀ ਜੇ ਕੋਈ ਪੰਪ ਵਾਲਾ ਵੀ ਰੋਕੂਗਾ ਤਾਂ ਰੋਕ ਨਹੀਂ ਸਕਦਾ ਹਨਾ, ਜੇ ਕੋਈ ਹੋਟਲ ਵਾਲਾ ਵੀ ਰੋਕੂ ਜਾਂ ਕੋਈ ਰੈਸਟੋਰੈਂਟ ਵਾਲਾ ਬਾਥਰੂਮ ਵਗੈਰਾ ਕਰ ਸਕਦਾ ਹੈ।
ਹਾਂਜੀ।
ਕਈ ਵਾਰ ਕਿਸੇ ਨੇ ਕੁਝ ਨਹੀਂ ਵੀ ਖਾਣਾ ਪੀਣਾ ਹੁੰਦਾ, ਵੈਸੇ ਵੀ ਕੋਈ ਪ੍ਰੋਬਲਮ ਹੁੰਦੀ ਹੈ।
ਨਹੀਂ, ਵੈਸੇ ਵੀ ਜੀ, ਵੈਸੇ ਵੀ ਹਮਾਰੇ ਔਨ ਐਨੀ ਟਾਈਮ ਓਪਨ ਹੈ ਜੀ।
ਠੀਕ ਹੈ,
ਵਾਸ਼ਰੂਮ ਤਾਂ ਯੂਜ਼ ਕਰ ਸਕਦਾ ਹੈ, ਪਾਣੀ ਪੀ ਸਕਦਾ ਹੈ, ਵਾਸ਼ਰੂਮ ਯੂਜ਼ ਕਰ ਸਕਦਾ ਹੈ, ਨੋ ਪ੍ਰੋਬਲਮ।
ਬਹੁਤ ਬਹੁਤ ਧੰਨਵਾਦ। ਉਹਦੀ ਕੋਈ ਫੀਸ ਨਹੀਂ ਗੀ ਬਾਈ ਜੀ, ਕੋਈ ਉਹਦਾ ਕੋਈ ਰੈਂਟ ਨਹੀਂ ਲੱਗੂਗਾ
ਕੋਈ ਫੀਸ ਨਹੀਂ ਜੀ। ਇੱਥੇ ਜੂਸ, ਜੋ ਵੀ ਜੂਸ ਪੀਣਾ ਹੈ ਤੁਸੀਂ ਰੋਕ ਕੇ ਪੀ ਸਕਦੇ ਹੋ ਜੀ।
ਜੀ।
ਹਾਂ, ਔਰੇਂਜ ਪੀਣਾ ਹੈ, ਗੁਆਵਾ ਪੀਣਾ ਹੈ ਜਾਂ ਕੀਵੀ ਪੀਣਾ ਹੈ ਜਾਂ ਸਾਰਾ ਇਹ ਗੰਨੇ ਦਾ ਲਾਈਵ ਸਟਾਲ ਲੱਗਿਆ ਹੋਇਆ ਹੈ ਗੰਨੇ ਦਾ ਜੂਸ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਦੇਸੀ ਕੰਮ ਵੀ ਨਾਲ ਹੈ।
ਹਾਂ, ਨਾਲ ਦੇਸੀ ਕੰਮ ਵੀ ਕੀਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਇਹ ਸੀ ਆਲੀਸ਼ਾਨ ਰੈਸਟੋਰੈਂਟ ਵਾਲੇ ਵੀਰਾਂ ਦੇ ਨਾਲ ਗੱਲਬਾਤ। ਸੋ ਦੇਖੋ ਹਨਾ, ਬੜੇ ਲੋਕਾਂ ਦਾ, ਆਪਣੇ ਪੰਜਾਬੀਆਂ ਦਾ ਲਾਂਭਾ ਹੈ, ਮੰਨ ਲਓ ਪੰਜਾਬੀ ਮੰਨ ਲਓ ਪੰਜਾਬ 'ਚ ਕੰਮ ਨਹੀਂ ਕਰਦੇ, ਯੂਥ ਬਾਹਰ ਭੱਜ ਗਿਆ, ਏਦਾਂ ਹੋ ਗਿਆ, ਏਦਾਂ ਹੋ ਗਿਆ। ਤਾਂ ਫਿਰ ਜੇ ਆਪਾਂ ਇੱਕ ਪਾਸੇ ਜੇ ਆਪਾਂ ਇਹ ਗੱਲ ਕਹਿੰਦੇ ਵੀ ਯੂਥ ਬਾਹਰ ਭੱਜ ਗਿਆ, ਮੰਨ ਲਓ ਪੰਜਾਬੀ ਪੰਜਾਬ 'ਚ ਕੰਮ ਕਰਕੇ ਖੁਸ਼ ਨਹੀਂ, ਤਾਂ ਮੈਨੂੰ ਲੱਗਦਾ ਕਿ ਫਿਰ ਆਪਾਂ ਨੂੰ ਜਦੋਂ ਕੋਈ ਕੰਮ ਕਰਦਾ ਹੈ ਤਾਂ ਫਿਰ ਆਪਾਂ ਨੂੰ ਉਹਨਾਂ ਦਾ ਮਤਲਬ ਸਾਥ ਦੇਣਾ ਚਾਹੀਦਾ। ਮੈਂ ਇਕੱਲਾ ਪੰਜਾਬ ਦਾ ਨਹੀਂ ਕਹਿ ਰਿਹਾ, ਚਾਹੇ ਕਿਸੇ ਵੀ ਮੰਨ ਲਓ ਸੂਬੇ ਦਾ, ਯੂਪੀ, ਹਰਿਆਣਾ, ਰਾਜਸਥਾਨ, ਜੇਕਰ ਉਹਨਾਂ ਦਾ ਕੋਈ ਬੰਦਾ ਆਪਦੇ ਸੂਬੇ 'ਚ ਕੋਈ ਹਨਾ ਕਾਰੋਬਾਰ ਬਿਜ਼ਨਸ ਕਰਦਾ ਹੈ ਤੇ ਆਪਣਾ ਫਰਜ਼ ਬਣਦਾ ਕਿ ਉਹਨਾਂ ਦਾ ਸਾਥ ਦਈਏ। ਤਾਂ ਸਾਰੀ ਫੈਸਿਲਿਟੀਜ਼ ਜਿਹੜੀਆਂ ਇੱਥੇ ਹੈਗੀਆਂ ਵੀਰ ਜੀ ਹੋਰਾਂ ਨੇ ਦੱਸ ਦਿੱਤੀਆਂ ਨੇ। ਬਠਿੰਡਾ ਮੁਕਤਸਰ ਰੋਡ ਤੇ ਜਦੋਂ ਵੀ ਤੁਹਾਡਾ ਚੱਕਰ ਲੱਗੇ ਤੇ ਇੱਕ ਵਾਰ ਬਾਈਆਂ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਰੇਟ ਵੀ ਇਹਨਾਂ ਦੇ, ਤੁਸੀਂ ਇੱਥੇ ਕਿਤੇ ਇਦਾਂ ਮੰਨ ਲਓ ਸ਼ੀਸ਼ੇ ਲੱਗੇ ਦੇਖ ਕੇ ਡਰ ਨਾ ਜਾਇਓ, ਹਾਈ ਫਾਈ ਆਪਣੇ ਵਰਗਾ ਕੋਈ ਚੱਕਰ ਨਹੀਂ ਬਾਈ। ਜੇ ਕੋਈ ਮੋਟਰਸਾਈਕਲ ਵਾਲਾ ਵੀ ਰੁਕ ਸਕਦਾ ਯਾਰ, ਤੁਹਾਡੀ ਜੇਬ ਤੇ ਕੋਈ ਜ਼ਿਆਦਾ ਫਰਕ ਨਹੀਂ ਪਊਗਾ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ, ਪੰਜਾਬੀ ਭਰਾਵਾਂ ਦੀ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ।
Thank you.